ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤਲਾਣੀਆਂ ਪਿੰਡ ਤੋਂ ਖਬਰ ਸਾਹਮਣੇ ਆਈ ਹੈ, ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਘਰੋਂ ਲਾਪਤਾ ਹੋਇਆ ਸੀ ਤਾਂ ਪਰਿਵਾਰ ਦੇ ਵੱਲੋਂ ਉਸ ਦੀ ਭਾਲ ਕੀਤੀ ਗਈ, ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਦੇ ਵੱਲੋਂ ਵੀ ਉਸ ਲੜਕੇ ਦੀ ਭਾਲ ਕੀਤੀ ਗਈ। ਤਾਂ ਹੁਣ ਇਸ ਭਾਲ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ, ਜਿਸ ਦੇ ਬਾਰੇ ਪੁਲਿਸ ਅਧਿਕਾਰੀ ਐਸਪੀ ਸੁਖਰਾਜ ਸਿੰਘ ਨੇ ਦੱਸਿਆ ਕਿ ਇਹ ਤਿੰਨ ਦੋਸਤ ਜਿਹੜੇ ਸੀ ਇਕੱਠੇ ਪਹਿਲਾਂ ਉਹਨਾਂ ਨੇ ਇਹ ਸ਼ਰਾਬ ਪੀਤੀ ਹੈ। ਸ਼ਰਾਬ ਪੀਣ ਤੋਂ ਬਾਅਦ ਉਹਨਾਂ ਦੇ ਵਿੱਚ ਮਾਮੂਲੀ ਜਿਹੀ ਤਕਰਾਰ ਹੋਈ ਹੈ ਤਾਂ ਤਕਰਾਰ ਹੋਣ ਤੋਂ ਬਾਅਦ ਉਹਨਾਂ ਨੇ ਇਸ ਨੌਜਵਾਨ ਦੀ ਕੁੱਟਮਾਰ ਕੀਤੀ ਹੈ। ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਬਾਅਦ ਦੇ ਵਿੱਚ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦੀ ਲਾਸ਼ ਜਿਹੜੀ ਹੈ ਨਹਿਰ ਤੋਂ ਬਰਾਮਦ ਹੋਈ ਹੈ। ਤਾਂ ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਵਿਅਕਤੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਨੂੰ ਸ਼ੱਕ ਹੋਇਆ ਸੀ, ਸ਼ੱਕ ਤੋਂ ਬਾਅਦ ਉਹਨਾਂ ਨੇ ਸਾਨੂੰ ਸੂਚਿਤ ਕੀਤਾ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਹੈ ਤਾਂ ਉਹਨਾਂ ਦੇ ਹੀ ਪਿੰਡ ਦੇ ਦੋ ਜਿਹੜੇ ਵਿਅਕਤੀ ਨੇ ਉਹ ਸਾਹਮਣੇ ਆਏ ਨੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਪਾਸੋਂ ਅ, ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਤੇ ਮ੍ਰਿਤਕ ਦੇ ਕੱਪੜੇ ਬਰਾਮਦ ਹੋਏ ਨੇ।
ਇਹ ਜੀ ਸਾਡਾ ਅਠਾਰਾਂ ਤਰੀਕ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ ਤਲਾਣੀਆਂ ਪਿੰਡ ਹੈ, ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ son of Baljit Singh, ਉਹ ਮਿਸਿੰਗ ਸੀਗਾ ਜੀ ਅਠਾਰਾਂ ਤਰੀਕ ਸ਼ਾਮ ਤੋਂ। ਤੇ ਉਹਨਾਂ ਦੀ ਕੱਲ੍ਹ ਸਵੇਰੇ ਅ, ਸਾਨੀਪੁਰ ਕੋਲ ਨਹਿਰ 'ਚੋਂ ਉਹਨਾਂ ਦੀ ਬੋਡੀ ਮਿਲੀ ਹੈ। ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ ਤੇ ਭਾਲ ਕਰ ਰਹੇ ਸੀਗੇ, ਜਦੋਂ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਰੱਖਿਆ ਗਿਆ ਸੀਗਾ, ਤਾਂ ਜਦੋਂ ਉਹਨਾਂ ਦੀ ਤਫਤੀਸ਼ ਕੀਤੀ, ਕੈਮਰੇਜ਼ ਵਗੈਰਾ ਦੇਖੇ, ਉਹ ਟੈਕਨੀਕਲ ਇਨਵੈਸਟੀਗੇਸ਼ਨ ਕੀਤੀ, ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਬੇਅੰਤ ਸਿੰਘ ਕਾਲੂ, ਇਹ ਉਦਣ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਇਹਦੇ ਗੁਰਚਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਤਕਰਾਰਬਾਜ਼ੀ ਹੋਈ, ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡਰਿੰਕ ਕਰਵਾ ਕੇ ਉਹਨੂੰ ਨਹਿਰ 'ਚ ਸੁੱਟਤਾ ਸੀਗਾ ਮਾਰ ਕੇ।
ਕਿਹੜੀ ਨੇ ਸੁੱਟਿਆ ਜੀ, ਕਿੱਥੇ?
ਇਹ ਇੱਧਰ ਜਿਹੜੀ ਬਸੀ ਰੋਡ ਤੇ ਨਹਿਰ ਤੇ ਉੱਥੇ ਉਹਨੂੰ ਸੁੱਟਿਆ ਇਹਨਾਂ ਨੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ?
ਰਿਕਵਰੀ ਇਹਨਾਂ ਤੇ ਜੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਰਿਕਵਰ ਹੋਇਆ। ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ, ਉਹ ਹਲੇ ਅਸੀਂ ਰਿਕਵਰ ਕਰਾਉਣੇ ਆ, ਪਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਹੈਗਾ। ਅਸੀਂ ਇਹਦੇ 'ਚ ਐਫ ਆਈ ਆਰ ਨੰਬਰ ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਬੀ ਐਨ ਐਸ ਫਤਿਹਗੜ੍ਹ ਸਾਹਿਬ ਵਿਖੇ ਰਜਿਸਟਰ ਕਰ ਲਈ ਹੈ। ਦੋਨੇ ਜਣਿਆਂ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੇ ਤਫਤੀਸ਼ ਕਰਾਂਗੇ।
ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਿਸ਼ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਇੱਕ ਵਾਰ ਤਕਰਾਰਬਾਜ਼ੀ ਚੱਲ ਰਹੀ ਸੀਗੀ। ਹਲੇ ਜੇ ਅਸੀਂ ਤਫਤੀਸ਼ ਤੇ ਸਾਰੀਆਂ ਗੱਲਾਂ ਅਸੀਂ ਪਿੰਡ ਤੋਂ ਵੈਰੀਫਾਈ ਕਰਾਂਗੇ।
ਰੰਜਿਸ਼ ਨੂੰ ਲੈ ਕੇ?
ਹਾਂਜੀ,
ਪਰ ਆਪਸੀ ਰੰਜਿਸ਼ ਨੂੰ ਲੈ ਕੇ?
ਹਾਲੇ ਪ੍ਰੀਲਿਮਿਨਰੀ ਇਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਤੂੰ ਤੂੰ ਮੈਂ ਮੈਂ ਬਹਿਸ ਹੋਈ ਸੀਗੀ।
ਡੈਡ ਬੋਡੀ ਕਿੱਥੋਂ ਮਿਲੀ?
ਡੈੱਡ ਬੋਡੀ ਸਾਨੀਪੁਰ ਕੋਲ ਨਹਿ- ਨਹਿਰ ਚੋਂ ਮਿਲੀ ਹੈ।